ਨਾ ਨਾ ਨਾ। ਹੁਣ ਆਪਣਾ ਨਵਾਂ ਗਾਣਾ ਆ ਰਿਹਾ।
ਹੂੰ ਹੂੰ
ਇਹ ਸੀ ਆਪਣਾ ਚੀ ਚੀ ਚੀ, ਜਿਹੜਾ ਹੁਣ ਗਾਣਾ ਆ ਰਿਹਾ ਉਹ ਹੋਰ ਖੁਸ਼ੀ ਦੀ ਗੱਲ ਹੈ, ਟਰੀ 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 ਟਰੀ।
ਅਸੀਂ ਹੱਸ ਸਕਦੇ ਹਾਂ, ਸਾਡਾ ਪੋਡਕਾਸਟ ਹੈ ਸਰ। ਸਿਕਿਉਰਿਟੀ ਦੇ ਮੂੰਹ ਤੇ ਕਦੇ ਹਾਸਾ ਨਹੀਂ ਦੇਖਿਆ ਮੈਂ, ਪਰ ਮੈਨੂੰ ਹੁਣ ਪਤਾ ਨਹੀਂ ਲੱਗ ਰਿਹਾ ਕਿ ਤੁਹਾਡੇ ਗਾਣੇ ਹੀ ਇਹੋ ਜਿਹੇ ਹੈ ਜਾਂ ਇਹਦੀ ਸ਼ਕਲ ਇਹੋ ਜਿਹੀ ਹੈ।
ਦਰਅਸਲ ਤੁਸੀਂ ਰਿਕਵੈਸਟ ਆ, ਹੋ ਉੱਥੇ ਖੜੋ, ਉਧਰ ਆ ਜਾਓ, ਆ ਜਾਓ।
ਨਹੀਂ ਸਰ, ਇੱਕ ਤਾਂ ਫਿਰ ਉਹਦਾ ਦਿਲ ਟੁੱਟ ਜਾਣਾ ਹੈ ਸਰ, ਤੁਹਾਡੀ ਸਿਕਿਉਰਿਟੀ ਹੈ ਬਾਕੀ।
ਮੇਰੇ ਤੋਂ ਵੀ ਨਹੀਂ ਯਾਰ ਹੁੰਦਾ ਜਿਹੜਾ ਮੇਰੀ ਬੇਇੱਜ਼ਤੀ ਕਰੇ।
ਹੋ ਨਹੀਂ ਫਿਰ ਹੁਣ ਮੇਰੇ ਵੱਲ ਕਾਹਤੋਂ ਵੇਖ ਰਹੇ ਹੋ? ਅੱਛਾ ਸਰ, ਤੁਹਾਡਾ ਗਾਣਾ ਆ ਰਿਹਾ ਟਰੀ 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 ਟਰੀ। ਸੋ ਲਓ ਜੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਗਾਣਾ ਚੀ ਚੀ ਤੋਂ ਬਾਅਦ ਟ੍ਰੈਂਡਿੰਗ ਵਿੱਚ ਜਾਣ ਵਾਲਾ ਇੱਕ ਹੋਰ ਗਾਣਾ ਟ੍ਰੈਂਡਿੰਗ ਜਾਊਗਾ, ਟ੍ਰੈਂਡਿੰਗ 'ਚ ਜਾਣ ਵਾਲਾ Song tree tree ਟਰੀ।
ਹਾਂ, ਟ੍ਰੈਂਡਿੰਗ bell board ਤੇ, ਬੈਲ ਬੋਰਡ ਤੇ।
ਚਲ ਉਹ ਸਰ ਬਿਲਬੋਰਡ ਹੁੰਦਾ ਵੈਸੇ।
ਚਲੋ ਕੋਈ ਵੀ ਬੋਰਡ ਤਾਂ ਬੋਰਡ ਹੀ ਹੁੰਦਾ।
ਹਾਂ ਚਲੋ, ਕਲਾਸ ਦੇ ਬਾਅਦ ਬਲੈਕ ਬੋਰਡ ਤਾਂ ਇਹਨਾਂ ਨੇ ਘੱਟ ਵੇਖਿਆ, ਸੋ <clears throat> ਚਲੋ ਇਹ ਤਾਂ ਵੇਖ ਆ। ਬਾਕੀ ਚਲੋ ਬਿਲਬੋਰਡ ਦੀ ਗੱਲ ਆ, ਬਿਲਬੋਰਡ ਤੇ Song ਜਾਣ ਵਾਲਾ ਟਰੀ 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 ਰਿਲੀਜ਼ ਹੋ ਰਿਹਾ।
ਬਿਲਕੁਲ, ਹਾਂਜੀ
ਪਰ ਸਰ ਤੁਹਾਨੂੰ ਜਿੱਦਾਂ ਤੁਸੀਂ ਦੱਸਿਆ ਵੀ ਧਮਕੀ ਭਰੀਆਂ ਕਾਲਸ, ਹਰ ਇੱਕ ਬੰਦਾ ਧਮਕੀ ਦਿੰਦਾ, ਤੁਸੀਂ ਕੋਈ ਹਥਿਆਰ ਰੱਖਣਾ ਸ਼ੁਰੂ ਕੀਤਾ ਸੀ?
ਹਾਂਜੀ।
ਓਕੇ
ਮੈਂ ਦਰਅਸਲ ਪਿਸਟਲ ਲੈ ਕੇ ਆਂਦਾ ਜੀ।
ਓਕੇ,
ਬਿਲਕੁਲ, ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆ ਰਹੀ।
ਕਿਉਂ?
ਪਿਸਟਲ ਮੇਰੇ ਕੋਲ ਆ, ਚਲਾਉਣਾ ਮੈਨੂੰ ਆਇਆ ਨਹੀਂ।
ਹੂੰ ਹੂੰ
ਮੈਂ ਦੁਕਾਨ ਤੇ ਗਿਆ, ਉਹਨਾਂ ਨੇ ਪਹਿਲੇ ਦਿਨ ਚਲਾ ਕੇ ਦਿਖਾਤਾ।
ਹੂੰ
ਉਹ ਲੋਕ ਲੂਕ ਜਿੱਥੋਂ ਹੁੰਦਾ ਲੋਕ ਕਰਤਾ, ਉਹ ਗਾਣਾ ਸੁਣ ਕੇ ਚੀ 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 ਨੀ ਬੁੱਗਾ ਚੀ, ਜਣਾ ਖਣਾ ਘੇਰ ਕੇ ਮੇਰੇ ਲੱਫੜ ਮਾਰਦਾ।
ਹੂੰ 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 ਸਰ ਮਨ ਨਾ ਭਰੋ, ਕੋਈ ਗੱਲ ਨਹੀਂ, ਮਨ ਹਲਕਾ ਕਰੋ ਸਰ, ਕੋਈ ਗੱਲ ਨਹੀਂ, ਹੁੰਦਾ ਰਹਿੰਦਾ।
ਮੈਂ ਮੈਂ ਜਦੋਂ ਪਿਸਤੌਲ ਸਿੱਧਾ ਕਰਦਾ ਸੀ, ਲੋਕ ਹੁੰਦਾ ਸੀ।
ਹਾਂ ਓ ਹੋ ਹੋ। ਸੋ ਦੇਖੋ ਦਰਸ਼ਕੋ, ਜਦੋਂ ਵੀ ਇਹ ਪਿਸਤੌਲ, ਜਦੋਂ ਇਹਨਾਂ ਦੇ ਕੋਈ ਗਲ ਪੈਂਦਾ ਸੀ ਪਿਸਤੌਲ,
ਪਰ ਹਾਂ, ਮੈਂ ਡਰ ਰਿਹਾ ਨਹੀਂ,
ਹਾਂ
ਮੈਂ ਪੈਸੇ ਦੇ ਕੇ ਰਾਜੀਨਾਮਾ ਕਰ ਲੈਂਦਾ ਸੀ।
ਪੈਸੇ ਦੇ ਕੇ ਪੈਸੇ ਉਹ ਦਿੰਦੇ ਸੀ ਉਲਟਾ ਸਰ, ਕੁੱਟਦੇ ਵੀ ਤੁਹਾਨੂੰ ਸੀ, ਪੈਸੇ ਵੀ ਤੁਹਾਡੇ ਤੋਂ ਲੈ ਜਾਂਦੇ ਸੀ। ਦੇਖੋ ਕਿੰਨਾ ਤਸ਼ੱਦਦ ਹੋਇਆ, ਫਿਰ ਵੀ ਚੀ ਚੀ ਤੱਕ ਆਏ ਨੇ ਉਹ। ਚਲੋ ਕੋਈ ਗੱਲ ਨਹੀਂ ਸਰ, ਹੌਸਲਾ ਰੱਖੋ, ਹੌਸਲਾ। ਪਾਣੀ ਮੰਗਾਈਏ?
ਲਿਮਕਾ ਮੰਗਾ ਲਓ।
ਨਹੀਂ ਸਰ, ਹੁਣ ਤਾਂ ਦੁਕਾਨਾਂ ਬੰਦ ਹੋ ਗਈਆਂ, ਵੇਖੋ ਬਾਹਰ ਹਨੇਰਾ ਹੋ ਰਿਹਾ ਹੈਗਾ, ਸੋ ਹੁਣ ਤਾਂ ਲਿਮਕਾ ਨਹੀਂ ਮਿਲਣਾ, ਸੌਰੀ ਸਰ।
ਚਲੋ ਫਿਰ ਪਾਣੀ ਤਾਂ ਪਾ- ਪਾਣੀ ਤਾਂ ਮੰਗਾ ਲਓ।
ਅਗਲੀ ਵਾਰ ਆਈ ਜ਼ਰੂਰ ਤੁਹਾਡੇ ਲਈ ਐਪੀ ਰੱਖੀ ਜਾਊਗੀ। ਪਾਣੀ ਮੁੰਡਾ ਗਿਆ ਹੋਇਆ ਜੀ, ਸੌਰੀ, ਕਿਤੇ ਉਹ ਕੰਮ ਗਿਆ ਸੀਗਾ।
ਵਾਟਰ ਕੂਲਰ ਦੂਰ ਆ।
ਵਾਟਰ ਕੂਲਰ ਐਕਚੁਅਲੀ ਤੋਂ ਤੁਸੀਂ ਤੁਹਾਡਾ ਚੜ੍ਹਦਿਆਂ ਸਾਹ ਇੰਨਾ, ਪੌੜੀਆਂ ਚੜ੍ਹਦਿਆਂ ਦਾ ਸਾਹ ਇੰਨਾ ਚੜ੍ਹ ਗਿਆ, ਜੇ ਤੁਸੀਂ ਉੱਤਰ ਕੇ ਜਾਓਗੇ ਪਾਣੀ ਪੀਣ ਤਾਂ ਤੁਸੀਂ ਫਿਰ ਸਾਰਾ ਵੇਖ ਲਓ, ਫਿਰ ਤਾਂ ਨਹੀਂ ਆਉਂਦੇ ਉੱਪਰ ਉਧਰ ਨੂੰ।
ਨਹੀਂ ਕੋਈ ਨਾ, ਜਾਂ ਜਾਂਦੇ ਹੋਏ ਪੀ ਲਾਂਗੇ।
ਹਾਂ ਹਾਂ ਹਾਂ, ਉਹ ਕਿਉਂਕਿ ਐਕਚੁਅਲੀ ਉਹ ਮੁੰਡਾ ਨਾ ਥੋੜੇ ਗੈਸਟ ਆਉਣੇ ਸੀ ਸਪੈਸ਼ਲ, ਉਹ ਕਹਿੰਦਾ ਵੀ ਚਲੋ ਰਾਤ ਨੂੰ ਗਲਾਸੀਆਂ ਖੜਕਾਉਣੇ ਆ ਕਹਿੰਦਾ, ਤੇ ਉਹ ਹੈ ਨਹੀਂ ਨਹੀਂ ਹੁਣ ਤਾਂ ਨਹੀਂ ਸਰ, ਉਹ ਅਜੇ ਆਊਗਾ, ਉਹ ਸ਼ੁਕਰ ਹੈ ਵੀ ਉਦੋਂ ਤੁਸੀਂ ਚੱਲ ਜਾਓ, ਨਹੀਂ ਤਾਂ ਤੁਹਾਡੀਆਂ ਨੀਤਾਂ ਹੁਣ ਪਤਾ ਲੱਗ ਗਈਆਂ ਸਾਨੂੰ।
ਹੈ ਪ੍ਰਬੰਧ ਹੈ ਪ੍ਰਬੰਧ। ਵੇਟ ਕਰ। ਨਹੀਂ ਨਹੀਂ ਨਹੀਂ, ਦਰਅਸਲ ਅਸੀਂ ਵੇਟ ਕਰ ਰਹੇ ਸੀ ਵੀ ਵਿਹਲੇ ਹੀ ਆ ਅੱਜ।
ਓਕੇ, ਹੋਰ ਕੋਈ ਨਵੀਂ ਤਾਜ਼ੀ ਦੱਸਣਾ ਚਾਹੋ ਸਰ ਤੁਸੀਂ ਵੀ ਤੁਹਾਡੇ ਨਾਲ, ਜਾਂ ਵੀ ਕੋਈ ਯਾਰਾਂ ਯਾਰਾਂ ਦੋਸਤਾਂ ਵੱਲੋਂ ਧੋਖਾ ਕੀਤਾ ਗਿਆ ਤੁਹਾਡੇ ਵੱਲ?
ਹਾਂਜੀ।
ਹਾਂ ਸਰ, ਇੱਕ ਗੱਲ ਹੋਰ ਜ਼ਰੂਰ ਪੁੱਛ ਪੁੱਛਣਾ ਚਾਹਾਂਗੇ ਤੁਹਾਡੇ ਤੋਂ, ਇਹ ਦਰਸ਼ਕਾਂ ਦੀ ਵੀ ਡਿਮਾਂਡ ਆ ਵੀ ਤੁਹਾਡੇ ਤੋਂ ਭਾਰੀ ਇਹ ਗੱਲ ਪੁੱਛੀ ਜਾਵੇ, ਜਦੋਂ ਸਰ ਤੁਹਾਡਾ ਟ੍ਰੈਂਡਿੰਗ 'ਚ ਗਾਣਾ ਗਿਆ ਚੀ ਚੀ ਚੀ, ਉਦੋਂ ਪਹਿਲਾਂ ਤੁਸੀਂ ਹਜ਼ਾਰਾਂ ਗਾਣੇ ਕੱਢ ਚੁੱਕੇ ਹੋ, ਕੋਈ ਟ੍ਰੈਂਡਿੰਗ 'ਚ ਨਹੀਂ ਗਿਆ।
ਬਹੁਤ।
ਮੇਰੇ ਹਿਸਾਬ ਨਾਲ ਤੁਹਾਡੇ ਵਿਊ ਹੁੰਦੇ ਸੀ ਪੰਜ ਸੱਤ ਸੌ, ਇੰਨਾ ਕੁ ਹੁੰਦਾ ਸੀ।
ਇੰਨੇ ਜ਼ਿਆਦਾ ਦੱਸ ਗਏ ਸਰ, ਮੇਰੇ ਮਗਰ ਕਿਉਂ ਬੰਦੇ ਪਵਾਉਣੇ ਆ?
ਹੋ ਅੱਛਾ, ਕੱਟ ਹੁੰਦਾ ਸੀ, ਪਰ ਜਿਹੜਾ ਚੀ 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 ਆ ਸਰ, ਫਿਰ ਉਹ ਤਾਂ ਚੀ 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 ਹੁੰਦੀ ਪਈ ਸਾਰੇ ਪਾਸੇ।
ਹਾਂਜੀ, ਘਰ ਦੇ ਵੀ ਮੇਰੇ ਤੇ ਚੀਂ ਚੀਂ ਕਰੀ ਜਾਂਦੇ ਆ।
ਅੱਛਾ ਦੇਖੋ ਦਰਸ਼ਕੋ, ਇੱਕ ਟ੍ਰੈਂਡਿੰਗ ਨੰਬਰ ਗਾਣੇ ਵਾਲਾ ਬੰਦਾ ਜਿਹਦੀ ਇੱਕ ਸਟਰਗਲ ਸਟਰਗਲ ਭਰੀ ਲਾਈਫ ਹੈ, ਤੁਸੀਂ ਦੇਖੋ ਵੀ ਉਹ ਇਨਸਾਨ ਇੱਕ ਦਿਹਾੜੀ ਤੇ ਗਿਆ ਸੀ ਜਦੋਂ ਉਹਦਾ Song ਆ ਜਿਹੜਾ ਉਹ ਟ੍ਰੈਂਡਿੰਗ ਤੇ ਗਿਆ ਸੀ। ਸੋ ਸਰ ਉਹਦੇ ਤੁਸੀਂ ਦੱਸੋ ਵਾਕਿਫ ਕੁਛ।
ਮੈਂ ਦਰਅਸਲ ਉਸ ਦਿਨ ਦਿਹਾੜੀ ਤੇ ਗਿਆ ਹੋਇਆ ਸੀ ਕੰਮ ਤੇ।
ਓਕੇ ਓਕੇ
ਹਾਂਜੀ, ਮੈਂ ਇੱਟਾਂ ਚੱਕ ਰਿਹਾ,
ਓਕੇ
ਦਿਹਾੜੀ ਕਰ ਰਿਹਾ, ਮਿਸਤਰੀ ਟਰਾਲੀ ਤੇ ਖੜਾ ਹੋਇਆ।
ਹੂੰ
ਮੈਨੂੰ ਕਹਿੰਦਾ ਇੱਟਾਂ ਫੜਾ।
ਓਕੇ।
ਮੈਂ ਇੱਟਾਂ ਫੜਾਉਣ ਗਿਆ ਬਸ। ਉਸ ਤੋਂ ਬਾਅਦ ਮਿਸਤਰੀ ਨੇ ਡਲਾ ਮਾਰਿਆ ਮੈਨੂੰ,
ਅੱਛਾ, ਕਿਉਂ?
ਕਿਉਂਕਿ ਮੈਨੂੰ ਕੰਮ ਹੀ ਨਹੀਂ ਆਉਂਦਾ ਸੀ।
ਫਿਰ ਤਾਂ ਪੈਣੇ ਚਾਹੀਦੇ ਸਰ। ਨਹੀਂ ਤੇ ਉਹ ਗਾਣੇ ਤੇ ਆਓ ਵੀ ਤੁਹਾਨੂੰ ਗਾਣੇ ਦਾ ਕਿਵੇਂ ਪਤਾ ਲੱਗਾ? ਤੁਹਾਨੂੰ ਕਿਸੇ ਦਾ ਫੋਨ ਆਇਆ ਵੀ ਬਾਈ ਤੇਰਾ ਗਾਣਾ ਟ੍ਰੈਂਡਿੰਗ ਕਰ ਗਿਆ ਜਾਂ ਕੁਛ ਕਿੱਦਾਂ ਦਾ ਦੱਸੋ ਸਰ।
ਹਾਂ, ਦਰਅਸਲ ਮੈਨੂੰ ਮੇਰੇ ਜਿਹੜੇ ਬੀ ਸਿਕਿਉਰਿਟੀ ਨਾਲ ਆ, ਬੀ ਸਿਕਿਉਰਿਟੀ,
ਹੂੰ ਹੂੰ
ਮੈਨੂੰ ਇਹਨਾਂ ਦਾ ਫੋਨ ਆਇਆ।
ਓਕੇ
ਹਾਂਜੀ, ਕਹਿੰਦੇ ਭਾਜੀ, ਕਹਿੰਦੇ ਆਪਣਾ ਗਾਣਾ ਚੱਲ ਗਿਆ।
ਓਕੇ।
ਹਾਂਜੀ, ਮੈਨੂੰ ਯਕੀਨ ਨਹੀਂ ਹੋਇਆ ਜਿਹੜੇ ਮਿਸਤਰੀ ਨੇ ਮੇਰੇ ਡਲਾ ਮਾਰਿਆ।
ਹੂੰ ਹੂੰ
ਮੈਂ ਚਾਲੀ ਹਲਾਈ ਜ਼ੋਰ ਜ਼ੋਰ ਦੀ, ਮਿਸਤਰੀ ਥੱਲੇ ਸੁੱਟਿਆ।
ਹੂੰ ਅੱਛਾ। ਓ
ਮੈਂ ਕਿਹਾ ਹੁਣ ਨਹੀਂ ਆਉਂਦਾ ਦਿਹਾੜੀ ਮੈਂ।
ਸਾਰੇ ਤਾਂ ਫਿਰ ਹੰਕਾਰ ਵਾਲੀ ਗੱਲ ਹੋ ਗਈ ਦੇਖੋ।
ਕਾਹਦਾ ਹੰਕਾਰੀ, ਡੇਢ ਸੌ ਗਾਣੇ ਤੋਂ ਬਾਅਦ ਇੱਕ ਗਾਣਾ ਚੱਲਿਆ।
ਪਰ ਇਹ ਵੀ ਚਲੋ ਸਹੀ ਗੱਲ ਹੈ, ਪਰ ਨਹੀਂ ਕਿਸੇ ਦਾ ਨੁਕਸਾਨ ਤਾਂ ਨਹੀਂ ਕਰਨਾ ਚਾਹੀਦਾ ਇਸ ਤਾਂ।
ਸਰ ਮੇਰੇ ਵੀ ਇੱਥੇ ਡਲਾ ਵੱਜਿਆ। ਇਹ ਤਾਂ ਬਦਲਾ ਜੀ, ਬਦਲਾ।
ਉਹ ਤਾਂ ਫਿਰ ਹੱਥ ਦਾ ਥੋੜਾ ਨਹੀਂ ਨਹੀਂ ਫਿਰ ਇਹ ਤਾਂ ਅਗਲੇ ਨੂੰ ਬਦਲਾ, ਚਲੋ ਇਹ ਤਾਂ ਚਲੋ।
ਜੇ ਤੁਸੀਂ ਮੇਰਾ ਮਾੜਾ ਕਰੋਗੇ ਤਾਂ ਮੈਂ ਤੁਹਾਡਾ ਸਿਰ ਪਾੜੂੰਗਾ।
ਸਰ ਇਦਾਂ ਤਾਂ ਨਾ ਕਹੋ, ਮੈਂ ਪੋਡਕਾਸਟ ਕਰੀ ਜਾਂਦਾ।
ਮੈਂ ਦਰਅਸਲ ਆਪਦੇ ਬਾਰੇ
ਉਹ ਕੰਫਰਟੇਬਲ ਹੋ ਤੁਸੀਂ ਮੇਰੇ ਨਾਲ ਗੱਲ ਕਰਕੇ? ਕੋਈ ਮੈਨੂੰ ਚੱਕਰ ਤਾਂ ਨਹੀਂ ਨਾ ਸਰ?
ਨਾ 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 ਨਾ, ਤੁਹਾਡੇ ਨਾਲ ਵਧੀਆ ਮਜ਼ਾ ਆ ਰਿਹਾ ਜੀ।
ਫਿਰ ਠੀਕ ਹੈ, ਫਿਰ ਠੀਕ ਹੈ ਸਰ।
ਹਾਂਜੀ ਹਾਂਜੀ, ਕਦੇ ਕਦੇ ਮੇਰਾ ਦਿਮਾਗ ਅਪਸੈਟ ਹੋ ਜਾਂਦਾ।
ਅਪਸੈਟ ਵੀ ਹੋ?
ਦਰਅਸਲ ਕਦੇ ਕਦੇ ਆਣਾ।
ਓਕੇ ਓਕੇ। ਤੇ ਜੋ ਤੁਸੀਂ ਸਿਕਿਉਰਿਟੀ ਰੱਖੀ ਹੈ ਵੀ ਕੱਲਾ ਬਸ ਇਹਦੇ ਆਹ ਕਾਲੀ ਸ਼ਰਟ ਹੀ ਪਵਾ ਰੱਖੀ ਜਾਂ ਕੋਈ ਰੱਖਿਆ ਵੀ ਸਮਾਨ ਆ ਵੀ ਹੈਂ?
ਹਾਂਜੀ, ਬਿਲਕੁਲ ਗੰਨ ਹੈ।
ਅੱਛਾ,
ਹਾਂਜੀ, ਬਸ ਬਸ ਬਸ, ਬਸ ਨਿੱਕਰ ਦਾ ਹੈ ਦੀ।
ਓ ਹੈਂ। ਤੁਹਾਨੂੰ ਇਹ ਪੁੱਛਣਾ ਚਾਹਾਂਗੇ ਅਸੀਂ, ਇਹ ਦਰਸ਼ਕਾਂ ਦੀ
ਜੀ ਬਿਲਕੁਲ।
ਨਹੀਂ ਨਹੀਂ, ਆਪਾਂ ਕੰਟੀਨਿਊ ਫਿਰ ਤੇ।
ਸਰ, ਦਰਸ਼ਕਾਂ ਦੀ ਭਾਰੀ ਡਿਮਾਂਡ ਹੋ ਗਈ, ਤੁਸੀਂ ਪਹਿਲੀ ਕੈਸਟ ਕਦੋਂ ਕੱਢੀ ਸੀ?
ਜਦੋਂ ਡੈਕ 'ਚ ਫਸੀ ਸੀ,
ਤੂੰ ਹਟਦਾ ਕਿ ਨਹੀਂ? ਸੋ ਦਰਸ਼ਕਾਂ ਦੀ ਸਾਡੇ ਦੀ ਭਾਰੀ ਡਿਮਾਂਡ ਹੋ ਗਈ, ਤੁਸੀਂ ਪਹਿਲੀ ਕੈਸਟ ਕਦੋਂ ਕੱਢੀ ਸੀ?
ਜਦੋਂ ਡੈਕ 'ਚ ਫਸੀ ਸੀ।
ਉਹ ਨਹੀਂ ਸਰ, ਪਹਿਲੀ ਕੈਸਟ ਜਿਵੇਂ ਕੱਢਦੇ ਆ ਆਪਾਂ, ਉਹਦਾ ਕੋਈ ਨਾਂ ਹੁੰਦਾ, ਕੋਈ ਤਰੀਕ ਹੁੰਦੀ ਹੈ, ਉਹ ਉਸ ਦੀ ਗੱਲ ਕਰ ਰਿਹਾ ਮੈਂ, ਡਿੱਕ 'ਚ ਫਸੀਆਂ ਰੀ ਉਹਦੀਆਂ ਨਹੀਂ ਗੱਲ ਕਰ ਰਿਹਾ ਕੈਸਟਾਂ ਦੀ।
ਹਾਂਜੀ, ਮੇਰਾ ਪਹਿਲਾ ਗਾਣਾ ਆਇਆ ਸੀ ਚੂ ਚੂ ਚੂ,
ਹਾਏ, ਮੱਛਰ ਲੜ ਗਿਆ।
ਪਹਿਲਾ ਗਾਣਾ।
ਬਈ ਇੱਕ ਗੱਲ ਹੋਰ ਹੈ ਸਰ, ਬੰਦਾ ਤੁਸੀਂ ਬਣੀ ਰੱਖਿਆ ਨਾਲ।
ਬਿਲਕੁਲ ਜੀ, ਮੈਨੂੰ ਗਾਣੇ ਦੀ ਵਾਈਬ ਵੀ ਇਸ ਤੋਂ ਮਿਲਦੀ ਆ।
ਅੱਛਾ, ਕਿਵੇਂ? ਆ ਕੀ ਆ ਕੀ
ਇਹ ਤਾਂ ਮੁੱਛਾਂ ਕਹਿ ਰਿਹਾ ਸੀ ਉੱਪਰ ਕਰ ਲਓ, ਉੱਪਰ ਕਰ ਲਓ।
ਮੈਨੂੰ ਲੱਗਦਾ ਨਹੀਂ ਵੈਸੇ।
ਨਹੀਂ ਨਹੀਂ, ਇਹ ਮੁੱਛਾਂ ਦਾ ਹੁੰਦਾ ਨਹੀਂ, ਮੁੱਛਾਂ ਦਾ ਸੰਕੇਤ।
ਓਕੇ ਓਕੇ ਓਕੇ
ਇਹ ਚਿੰਨ੍ਹ ਦਿੰਦਾ ਵੀ ਉਸਤਾਦ ਜੀ ਮੁੱਛਾਂ ਸੈੱਟ ਕਰੋ।
ਹੂੰ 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 ਸੋ ਪਹਿਲੀ ਕੈਸਟ ਬਾਰੇ ਦੱਸੋ।
ਪਹਿਲੀ ਕੈਸਟ ਆਪਣੀ ਆਈ ਸੀ ਟਰੀ ਟਰੀ ਟਰੀ, ਹੁਣ ਜਿਹੜੀ ਆਉਣ ਵਾਲਾ ਗਾਣਾ, ਆਉਣ ਵਾਲੇ ਗਾਣੇ ਦੀ ਗੱਲ ਕਰ ਰਿਹਾ, ਆਉਣ ਵਾਲੇ ਗਾਣੇ ਦੀ।
ਨਹੀਂ ਸਰ, ਟਰੀ ਟਰੀ ਜੀ ਤੁਸੀਂ ਤਾਂ ਕਿਹਾ ਗਾਣਾ। Okay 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 sorry sorry sorry.
ਹਾਂ, ਜਿਹੜਾ ਹੁਣ ਆਪਣਾ ਗਾਣਾ ਚੱਲ ਰਿਹਾ ਚੀ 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 ਨੀ ਬੁੱਗੇ।
ਹਾਂਜੀ ਦੱਸੋ ਜੀ। ਹੂੰ
ਬਿਲਕੁਲ ਸਹੀ।
ਕੋਈ ਹੋਰ ਇਦਾਂ ਦਾ ਗਾਣਾ ਕੱਢਿਆ ਤੁਸੀਂ ਕਦੇ ਵੀ ਜਿਹੜਾ ਹੁਣ ਤੱਕ ਚਲੋ ਨਹੀਂ ਵਾਇਰਲ ਹੋਈ ਸੀ, ਨਹੀਂ ਸਾਨੂੰ ਪਤਾ ਲੱਗ ਸਕਿਆ ਹੋਣਾ, ਕੋਈ ਐਸਾ ਗਾਣਾ ਸੀ ਪਹਿਲਾਂ?
ਹਾਂਜੀ
ਕਿਹੜਾ ਸੀ ਸਰ? ਤੁਸੀਂ ਮਾੜਾ ਜਿਹਾ ਸਾਡੇ ਸਾਹਮਣੇ ਸੁਣਾ ਸਕਦੇ ਹੋ ਕੋਈ ਦੋ ਲਾਈਨਾਂ ਉਹਦੀਆਂ?
ਬਿਲਕੁਲ।
ਜੀ ਜੀ।
ਹੋ ਲੁਕ ਲੁਕ ਚੋਰੀ ਚੋਰੀ ਪੀਂਦਾ ਮੁੰਡਾ ਬੀੜੀਆਂ, ਲੁਕ ਲੁਕ ਚੋਰੀ ਚੋਰੀ ਪੀਂਦਾ ਮੁੰਡਾ ਬੀੜੀਆਂ। ਇਹ ਆਪਣਾ ਗਾਣਾ ਲਿਖਿਆ।
ਨਹੀਂ ਚਲੋ, ਜਿਹੜੇ ਹਿਸਾਬ ਨਾਲ ਵਿਊ ਸੀ, ਉਹ ਜੇ ਜੇ ਗਾਣਾ ਉਹ ਜੇ ਵਿਊ ਦੇਣੇ ਅਕਸਰ ਦਰਸ਼ਕ ਦਰਸ਼ਕਾਂ ਨੇ। ਸੋ ਸਾਰੇ ਦੇ ਵਿੱਚ ਗਲਤੀ ਦਰਸ਼ਕਾਂ ਦੀ ਨਹੀਂ ਸੀ। ਇਹ ਜਿਹੜਾ ਚੀਂ ਚੀਂ ਕੀਤਾ, ਚੀਂ ਚੀਂ ਅਕਸਰ ਹੀ ਮੁੰਡੇ ਦੇਖੋ ਕੁੜੀਆਂ ਨੂੰ ਕਹਿੰਦੇ ਰਹਿੰਦੇ ਵੀ ਤੂੰ ਚੀਂ ਚੀਂ ਬਾਹਲੀ ਲਾਈ
ਨਹੀਂ ਨਹੀਂ, ਦਰਅਸਲ ਗੱਲ
ਆ। ਮੈਨੂੰ
ਇਹ ਕਲੈਪ ਕਰਦਾ ਜੀ।
ਤੁਹਾਡੇ ਪਰ ਪਰਲੇ ਹੱਥ ਹੀ ਤੁਹਾਡੇ 'ਚ ਕੀ ਹੈ?
ਨਹੀਂ ਨਹੀਂ, ਦਰਅਸਲ ਕੁਛ ਨਹੀਂ, ਤੁਹਾਨੂੰ ਭੁਲੇਖਾ ਪੈ ਰਿਹਾ, ਇਹ ਗਾਣੇ ਦੇ ਉੱਤੇ ਕਲੈਪ ਕਰ ਰਿਹਾ।
ਚਲੋ ਇਹ ਤਾਂ ਆਪਾਂ ਕੀ ਲੈਣਾ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਜਿਹੜਾ ਤੁਹਾਡਾ ਗਾਣਾ ਹੈਗਾ ਚੀਂ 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 ਨੀ ਬੁੱਗੇ ਚੀਂ, ਇਹ ਟ੍ਰੈਂਡਿੰਗ 'ਚ ਤਾਂ ਆਇਆ।
ਹਾਂਜੀ
ਅਕਸਰ ਹੀ ਤੁਸੀਂ ਦੇਖਿਆ ਹੋਊਗਾ ਵੀ ਮੁੰਡੇ ਕੁੜੀਆਂ ਨੂੰ ਕਹਿੰਦੇ ਰਹਿੰਦੇ ਵੀ ਕੀ ਚੀਂ ਚੀਂ ਲਾਈ ਹੈ, ਘਰ ਵਾਲਿਆਂ ਦੇ ਘਰ ਵਾਲੀਆਂ ਨੂੰ ਕਹਿੰਦੇ ਰਹਿੰਦੇ ਕੀ ਚੀਂ ਚੀਂ ਲਾਈ ਹੈ, ਹਨਾ। ਅਕਸਰ ਹੀ ਆਪਾਂ ਤੁਸੀਂ ਦੇਖਿਆ ਵੀ ਸਾਰੇ ਪਾਸੇ ਕੋਈ ਨਾ ਕੋਈ ਕਿਸੇ ਕੋਈ ਬੰਦਾ ਕੋਈ ਕੰਮ ਤੋਂ ਕਿਆ ਉਸਤਾਦ ਆਪਦੇ ਚੇਲੇ ਨੂੰ ਕਹਿ ਰਿਹਾ ਕੀ ਚੀਂ ਚੀਂ ਲਾਈ ਹੈ, ਹਨਾ। ਜਾਂ ਘਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਗਾਣਾ ਟ੍ਰੈਂਡਿੰਗ ਕਰ ਗਿਆ, ਕਿਉਂਕਿ ਉਸ ਟਾਈਮ ਲੋਕ ਲਾ ਲੈਂਦੇ ਸੀ ਵੀ ਚੀਂ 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 ਨੀ ਬੁੱਗੇ ਚੀਂ।
ਬਿਲਕੁਲ ਬਿਲਕੁਲ ਜੀ।
ਹੂੰ ਸਰ, ਜਿਹੜੀ ਤੁਸੀਂ ਸੱਚ ਗਰੀਬੀ ਦੀ ਗੱਲ ਕੀਤੀ ਵੀ ਤੁਹਾਡਾ ਸਟਰਗਲ ਟਾਈਮ ਸੀ, ਉਹ ਗਰੀਬੀ ਅਲਟਰਾ ਪ੍ਰੋ ਤਾਂ ਸੀ, ਪਰ ਤੁਸੀਂ ਪ੍ਰੋ ਮੈਕਸ ਲੱਗਦੇ ਹੋ, ਕੀ ਮੈਕਸ ਫੈਕਸ ਫੈਕਸ ਲੱਗਦੇ ਹੋ, ਕੀ ਕੀ ਉਹਦਾ ਚੱਕਰ ਹੈ ਸਰ? ਆ ਕੀ ਹੋਇਆ ਤੁਹਾਡੇ ਬੁੱਲਾਂ ਨੂੰ, ਕੀ ਹੋ ਗਿਆ?
ਹਾਂਜੀ, ਹੁਣ ਗੱਲ ਕਰ ਸਕਦੇ ਹਾਂ।
ਆ ਸਰ, ਸਟੂਡੀਓ ਗੰਦਾ ਕਰੀ ਜਾਂਦੇ ਹੋ।
ਦਰਅਸਲ ਖੰਘ ਆ ਚੁੱਕੀ। ਹਾਂਜੀ, ਨਹੀਂ ਨਹੀਂ,
ਮੈਨੂੰ ਖੰਘ ਨਹੀਂ ਲੱਗਦੀ। ਆ ਹੁਣ ਕੀ ਲੱਭਦਾ?
ਪਿਸਤੌਲ ਆ, ਪਿਸਤੌਲ।
ਅੱਛਾ, ਤੁਸੀਂ ਚਲੋ ਗੱਲ ਕਰੋ ਉਸ ਬਾਰੇ। ਹੂੰ
ਪੰਜ ਕੁ ਮਿੰਟ ਰੁਕ ਜਾ। ਓਏ ਕੁਛ ਨਹੀਂ। ਹਾਂਜੀ।
ਚਲੋ ਤੁਸੀਂ ਉਸ ਟਾਈਮ ਬਾਰੇ ਗੱਲ ਕਰੋ ਜਦੋਂ ਤੁਸੀਂ ਗਰੀਬੀ ultra pro max fax fax
ਹਾਂਜੀ,
fax fax ਸੀ, ਉਹ ਉਹ ਟਾਈਮ ਦੇ ਵਿੱਚ ਕੀ ਚੱਲਦਾ ਸੀ? ਸਰ, ਅੱਜ ਤਾਂ ਤੁਹਾਡੇ ਗਾਣਾ ਚੱਲ ਗਿਆ, ਹੁਣ ਤਾਂ ਸ਼ਰਟ ਛੱਡ ਦੋ ਕਿ ਨੀਤ ਆ ਗਈ ਤੁਹਾਡੀ?
ਦਰਅਸਲ ਸੋਹਣੀ ਬਹੁਤ ਲੱਗ ਰਹੀ।
ਸਰ, ਮੈਂ ਜੀ ਹਾਂ ਸਪੈਸ਼ਲ ਬਣਵਾਈ, ਸਮਾਈ ਹੈ, ਮੈਂ ਬਣੀ ਬਣਾਈ ਨਹੀਂ ਲੈਂਦੀ ਐਕਚੁਅਲੀ।
ਅੱਛਾ ਅੱਛਾ,
ਜੀ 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 ਸਾਡੇ ਪਿੰਡ ਹੀ ਇੱਕ ਸਾਡਾ ਮੇਰਾ ਯਾਰ ਮਿੱਤਰ ਆ, ਉਹ ਟੇਲਰ ਹੈ।
Okay okay,
ਹਾਂ, ਢਿੱਲੋਂ ਢਿੱਲੋਂ ਸਤਨਾਮ ਢਿੱਲੋਂ ਜਿਹਨੂੰ ਉਹਦਾ ਨਾਮ ਹੈ। ਉਹਦੇ ਕੋਲੇ ਉਹ ਅਕਸਰ ਹੀ ਇਦਾਂ ਦੇ ਕੱਪੜੇ ਵਗੈਰਾ ਲਿਆ ਕੇ ਰੱਖਦਾ ਤੇ ਉਹਨੇ ਉਹ ਤੋਂ ਬਣਵਾਈ ਸੀ। ਸੋਹਣੀ ਸੋਹਣੀ ਸਰ।
ਬਹੁਤ ਵਧੀਆ, ਬਹੁਤ ਵਧੀਆ।
ਸੋ ਲਓ ਢਿੱਲੋਂ ਵੀਰ, ਤੁਹਾਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ, ਸ਼ਰਟ ਸੋਹਣੀ ਸੋਹਣੀ ਹੈ। ਸੋ ਚਲੋ ਤੁਸੀਂ ਉਹ ਗਰੀਬੀ ਦੀ ਗੱਲ ਕਰੋ।
ਜਦੋਂ ਸਾਡੇ ਤੇ ਗਰੀਬੀ ਹੁੰਦੀ ਸੀ, ਉਦੋਂ ਕਿਸੇ ਤੇ ਗਰੀਬੀ ਨਹੀਂ ਹੁੰਦੀ ਸੀ।
ਸਿੱਧਾ ਹੋ ਕੇ ਖੜ ਜਾ ਓਏ, ਤੁਸੀਂ ਗੱਲ ਆ ਗੱਲ ਕੰਟੀਨਿਊ ਕਰੋ।
ਮੂਣੀ ਨਾ ਮਾਰੀ। ਜਦੋਂ ਸਾਡੇ ਤੇ ਗਰੀਬੀ ਹੁੰਦੀ ਸੀ, ਉਦੋਂ ਕਿਸੇ ਤੇ ਗਰੀਬੀ ਨਹੀਂ ਹੁੰਦੀ ਸੀ।
ਓਏ ਹੋਏ, ਕਿਉਂ ਸਾਰੇ ਅਮੀਰ ਹੋ ਗਏ ਸੀ?
ਗਰੀਬੀ ਦੇ ਦਿਨ ਇੰਨੇ ਕੁ ਦੇਖੇ, ਨੂਨ ਨਾਲ ਰੋਟੀ ਜਮਾ ਨਹੀਂ ਖਾਣੀ।
ਹੂੰ ਕਾਹਦੇ ਨਾਲ ਖਾਂਦੇ ਸੀ?
ਮੁਰਗਾ ਨਹੀਂ ਘਰੇ ਨੂਨ ਹੀ ਨਹੀਂ ਹੁੰਦਾ ਸੀ।
ਓਏ ਹੋਏ, ਕਿਆ ਸਟਰਗਲ ਦੇ ਟਾਈਮ ਸੀ। ਦੇਖੋ ਦਰਸ਼ਕੋ ਵੀ ਨੂਨ ਦੀ ਥੈਲੀ ਦਸਾਂ ਦੀ ਆ ਜਾਂਦੀ ਹੈ, ਪਰ ਸਰ ਕੀ ਕਹਿੰਦੇ ਵੀ ਸਾਡੇ ਘਰ ਕਹਿੰਦੇ ਨੂਨ ਨਹੀਂ ਹੁੰਦਾ ਸੀ ਜਦੋਂ ਸਾਡੇ ਦੀ ਗਰੀਬੀ ਦੇਖੀ ਹੈ ਅਸੀਂ ਕਹਿੰਦੇ। ਫਿਰ ਸਰ ਕੀ ਕਾਹਦੇ ਨਾਲ ਰੋਟੀ ਖਾਂਦੇ ਸੀ, ਦਰਸ਼ਕਾਂ ਨੂੰ ਦੱਸੋ।
ਜੇ ਅਸੀਂ ਮੁਰਗਾ ਘਰ ਲਿਆਉਣਾ, ਅਸੀਂ ਜਿਸ ਜਿਸ ਦਿਨ ਮੁਰਗਾ ਲਿਆ,
ਆਹ ਨਾਂ ਤੇ ਤਾੜੀਆਂ ਜ਼ਰੂਰ ਮਾਰਿਓ। ਦੇਖੋ ਨੂਨ ਦੀ ਥੈਲੀ ਨਹੀਂ ਸੀ ਪਰ ਮੁਰਗੇ ਨਾਲ ਰੋਟੀ ਚੱਲਦੀ ਸੀ।
ਪਰ ਅੱਗੇ ਵੀ ਸੁਣੋ ਨਾ, ਨੂਨ ਹੈ ਨਹੀਂ ਸੀ, ਫੋਕਾ ਮੁਰਗਾ ਖਾਂਦੇ ਸੀ ਬਾਲ ਕੇ।
ਓ ਅੱਛਾ ਸਰ, ਸਿੱਧਾ ਹੀ ਨੂਨ ਮਿਰਚ ਕੋਈ ਗੰਢਾ ਵਗੈਰਾ ਕੁਝ ਵੀ ਨਹੀਂ, ਤੜਕਾ ਵਗੈਰਾ ਨਹੀਂ ਲਾਉਂਦੇ ਸੀ?
ਗੰਢੇ ਗੁਆਂਢੀਆਂ ਤੋਂ ਲੈ ਆਉਣੇ, ਦੋ ਗੰਢੇ ਬਿਲਕੁਲ ਹੀ।
ਉਹ ਹੋਰ ਕਿੰਨਾ ਗਰੀਬੀ ਤੇ ਭਿੜੇ ਹੋ ਤੁਸੀਂ? ਅੱਛਾ, ਦਿਹਾੜੀ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਕੰਮ ਕਰ ਚੁੱਕੇ ਹੋ ਤੁਸੀਂ ਗਰੀਬੀ ਦੇ ਵਿੱਚ, ਉਹ ਗਰੀਬੀ ਟਾਈਮ ਪੀਰੀਅਡ ਵਿੱਚ?
ਦਰਅਸਲ ਹਰ ਇੱਕ ਕੰਮ ਕਰਨਾ ਪੈਂਦਾ ਜੀ।
ਹੂੰ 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 ਬਿਲਕੁਲ ਬਿਲਕੁਲ।
ਨਰੇਗਾ ਦਾ ਕਾਰਡ ਬਣਾਇਆ ਸੀ ਜੀ।
ਅੱਛਾ, ਫਿਰ ਸਰ ਕਿੰਨਾ ਟਾਈਮ ਕੀਤਾ ਉਸ 'ਚ ਕੰਮ?
ਹਾਂਜੀ, ਬਸ ਜਿ- ਜਿਸ ਦਿਨ ਆਪਣਾ ਗਾਣਾ ਚੱਲ ਗਿਆ ਚੀ ਚੀ ਚੀ, ਮੈਂ ਮੈਂਬਰ ਦੇ ਗਲਮੇ 'ਚ ਹੱਥ ਪਾ ਲਿਆ।
ਹੂੰ ਕਿਉਂ?
ਰੂਮ ਮਾਰ ਰਿਹਾ ਸੀ।
ਕਾਹਦੇ ਲਈ?
ਕਹਿੰਦਾ ਕੱਸੀ ਘੜ।
ਅੱਛਾ।
ਦੱਸੋ ਹੁਣ ਕਲਾਕਾਰ ਆਰਟਿਸਟ ਬੰਦਾ ਕੱਸੀ ਘੜਦਾ ਚੰਗਾ ਲੱਗਦਾ ਜੀ?
ਸੋ ਇਦਾਂ ਹੀ ਹੋਇਆ, ਦੇਖੋ ਵੀ ਇੱਕ ਗਾਣਾ ਟ੍ਰੈਂਡਿੰਗ ਕਰਨ ਦੇ ਨਾਲ ਕਹਿੰਦੇ ਸਾਰੇ ਪਾਸੇ ਕਲੇਸ਼ ਪਾ ਲਿਆ। ਤੇ ਤੁਸੀਂ ਗੱਲ ਤਾਂ ਫਿਰ ਆਪ ਹੀ ਗਲਤ ਕੀਤੀ, ਕਹਿੰਦੇ ਜੀ ਅਖੇ ਸ- ਹਰੇਕ ਕੋਈ ਆਉਂਦਾ, ਕੋਈ ਧਮਕੀ ਦਿੰਦਾ, ਕੋਈ ਗਲਮੇ 'ਚ ਹੱਥ ਪਾ ਲੈਂਦਾ, ਕੋਈ ਕੁੱਟਦਾ।
ਬਿਲਕੁਲ ਜੀ।
ਪਿਸਤੌਲ ਕਹਿੰਦੇ ਮੌਕੇ ਤੇ ਚੱਲਦਾ ਨਹੀਂ, ਪਿਸਤੌਲ ਪਹਿਲੀ ਵਾਰੀ ਲਿਆ ਉਸਤਾਦ ਕਹਿੰਦੇ।
ਹੁਣ ਵੀ ਘਰ ਦੇ ਵਿੱਚ ਕਲੇਸ਼ ਪੈ ਚੁੱਕਿਆ ਸੀ।
ਕਿਉਂ?
ਕਿਸ਼ਤ ਵਾਲੇ ਘਰੋਂ ਨਹੀਂ ਉੱਠਦੇ ਪਏ ਜੀ।
ਓ ਫਿਰ ਇਹ ਥੋੜਾ ਜਿਹਾ ਗੱਲ ਇਹ ਗਲਤ ਕਹਿ ਗਈ ਸੀ ਉਸ ਟਾਈਮ। ਜਿਹੜੇ ਹਿਸਾਬ ਨਾਲ ਫੋਨ ਇਹਨਾਂ ਨੂੰ ਆਉਂਦੇ ਆ, ਮੈਨੂੰ ਲੱਗਦਾ ਜਿਨ੍ਹਾਂ ਦੇ ਲੋਨ ਲੋਨ ਚੱਕਿਆ ਇਹਨੇ, ਉਹਨਾਂ ਦੇ ਫੋਨ ਆਉਂਦੇ ਆ।
ਬਿਲਕੁਲ ਸੱਚੀ ਗੱਲ। ਪਰ ਇਹ ਆਪਣੇ 'ਚ ਹੀ ਰਹੇ,
ਹੂੰ ਪਰ ਸਰ ਲੋਨ ਤਾਂ ਹੁਣ ਤਾਂ ਤੁਹਾਡੇ ਕੋਲ ਬਹੁਤ ਪੈਸਾ ਆ ਗਿਆ ਹੋਊਗਾ। ਤੇ ਕਿਵੇਂ ਕਿਵੇਂ?
ਇਹ ਆਪਣੇ 'ਚ ਹੀ ਰਹੇ ਗੱਲ।
ਨਹੀਂ ਨਹੀਂ ਦਰਸ਼ਕੋ ਵੇਖੋ, ਇਹ ਸਾਡੇ ਦੋਵਾਂ 'ਚ ਹੀ ਰਹੇ ਗੱਲ, ਤੁਸੀਂ ਇਹਨੂੰ ਨਾ ਸੁਣਿਓ ਜੇ, ਇਗਨੋਰ ਕਰ ਸਕਦੇ ਹੋ।
ਇਗਨੋਰ ਕਰ ਸਕਦੇ ਹੋ।
ਬਿਲਕੁਲ ਬਿਲਕੁਲ ਸਰ।
ਹਾਂਜੀ। ਵੀ ਸਿਕਿਉਰਿਟੀ ਹੈ ਨਾ।
ਚਲੋ ਤੁਹਾਡੀਆਂ ਸਿਕਿਉਰਟੀਆਂ ਤੁਸੀਂ ਜਾਣੋ।